ਚੈਨਲ ਦੇਖ ਰਹੇ ਦੋਸਤ ਤੇ facebook ਚਲਾਉਣ ਵਾਲੇ ਸਾਰੇ ਸੱਜਣਾਂ ਨੂੰ ਮੇਰੇ ਵੱਲੋਂ, ਯਾਨੀ ਗੀਤਕਾਰ ਲਾਡੀ ਲੱਦੇ ਮੁੰਡੇ ਵਾਲੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਨਵਾਂ ਟਰੈਕ ਲੈ ਕੇ ਆਇਆ, ਉਮੀਦ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਊਗਾ। ਵਧੀਆ ਲੱਗਾ ਤੇ ਆਪਣੇ ਕਮੈਂਟ ਜ਼ਰੂਰ ਦਿਓ। ਉਹ 1.5 ਲੱਖ ਤੋਂ ਵੀ ਟੱਪ ਗਿਆ ਏ ਬੁਲਟ, 100 ਦੇ ਕੋਲੋਂ ਹੋ ਕੇ ਪੈਟਰੋਲ ਮੁੜਿਆ। ਜਿਹੜੀ ਬਾਪੂ ਦੇ ਸਿਰੋਂ ਨਾ ਲੈਣ ਦੇਵੇ ਕਰਜ਼ਾ, ਐਸੀ ਉਹ ਸ਼ਕੀਨੀ ਕੋਲੋਂ ਕੀ ਐ ਥੁੜਿਆ। ਕਾਰਾਂ ਕੋਠੀਆਂ ਲਈ ਕਰਜ਼ੇ ਜੋ ਚੱਕਦਾ, ਕਾਰਾਂ ਕੋਠੀਆਂ ਲਈ ਕਰਜ਼ੇ ਜੋ ਚੱਕਦਾ, ਸਾਰਾ ਆਲਮ ਸ਼ਦਾਈ ਹੋ ਗਿਆ। ਮਹਿੰਗੇ ਮਹਿੰਗੇ ਜਦੋਂ ਦੇ ਬ੍ਰੈਂਡ ਆ ਗਏ, ਮਿੱਤਰੋ ਪੰਜਾਬ ਕਰਜ਼ਾਈ ਹੋ ਗਿਆ। ਮਹਿੰਗੇ ਮਹਿੰਗੇ ਜਦੋਂ ਦੇ ਬ੍ਰੈਂਡ ਆ ਗਏ, ਮਿੱਤਰੋ ਪੰਜਾਬ ਕਰਜ਼ਾਈ ਹੋ ਗਿਆ। ਕੌਣ ਕਹਿੰਦਾ ਨਸ਼ੇ ਨਹੀਂ ਉਹ ਕਰਦਾ ਪੰਜਾਬ, ਥਾਣਿਆਂ 'ਚ ਜਾ ਕੇ ਬਈ ਰਿਕਾਰਡ ਵੇਖ ਲੋ। ਚੜ੍ਹਦੀ ਜਵਾਨੀ ਵਿੱਚ ਕਿੰਨੇ ਮੁੱਕ ਗਏ, ਕਿੰਨਿਆਂ ਨੇ ਖਾ ਲਈ ਜਾਇਦਾਦ ਵੇਖ ਲੋ। ਲੱਦੇ ਮੁੰਡੇ ਵਾਲਾ ਨਹੀਂ ਉਹ ਝੂਠ ਬੋਲਦਾ, ਲੱਦੇ ਮੁੰਡੇ ਵਾਲਾ ਨਹੀਂ ਉਹ ਝੂਠ ਲਿਖਦਾ, ਗੀਤ ਲਾਡੀ ਦਾ ਸੱਚਾਈ ਹੋ ਗਿਆ। ਬਾਰਡਰਾਂ ਤੇ ਜਦੋਂ ਦਾ ਆ ਨਸ਼ਾ ਟੱਪਦਾ, ਮਿੱਤਰੋ ਪੰਜਾਬ ਨਸ਼ਿਆਈ ਹੋ ਗਿਆ। ਬਾਰਡਰਾਂ ਤੇ ਜਦੋਂ ਦਾ ਆ ਨਸ਼ਾ ਟੱਪਦਾ, ਮਿੱਤਰੋ ਪੰਜਾਬ ਨਸ਼ਿਆਈ ਹੋ ਗਿਆ।